ਇਹ ਝੰਡਾ ਹੈ ਜੀ, ਝੰਡਾ ਸਾਡੇ ਸਤਿਕਾਰਯੋਗ ਹੈ ਝੰਡਾ, ਝੰਡੇ ਨਾਲ। ਚਲੋ ਬਾਹਰ ਆ ਜਾਓ। ਵੇਖੋ ਜੀ, ਆ ਜਿਹੜੇ ਲੋਕ ਖੜੇ ਹੋਏ ਨੇ, ਕਿਉਂ ਨਹੀਂ ਇਹਨਾਂ ਨੂੰ ਗੱਲ ਸੁਣਨ
ਇੱਥੇ ਕੋਈ ਵੀ ਨਹੀਂ ਖੜਾ ਆਇਆ ਤੇਰੇ ਇਕੱਲੇ ਤੋਂ ਬਗੈਰ।
ਤੁਸੀਂ ਐਸਐਚਓ ਸਾਹਿਬ, ਤੁਸੀਂ ਆ ਜਾਓ, ਮੁਰਦਾਬਾਦ। ਅਸੀਂ ਤਾਂ ਤੁਹਾਡਾ ਸਤਿਕਾਰ ਕਰਦੇ ਹਾਂ, ਨਹੀਂ ਕਰਦੇ, ਪਰ ਇਹ ਨਹੀਂ ਹੈਗਾ ਗੱਲ ਹੀ ਨਾ ਸੁਣੋ।
ਆਜੋ ਭਾਜੀ, ਗੱਲ ਕਰਾਉਣੇ ਤੁਹਾਡੀ।
ਨਹੀਂ, ਗੱਲ ਆ ਇਹਨਾਂ ਨੂੰ ਵੀ ਤਾਂ ਪਤਾ ਲੱਗੇ ਨਾ ਕੀ ਗੱਲ ਐਮਐਲਏ ਸਾਹਿਬ ਨੂੰ ਹੋਈ।
ਹਾਲੇ ਪ੍ਰੋਗਰਾਮ ਹੈ, ਉੱਠੋ ਨਾ, ਬੈਠੋ। ਹੋਰ ਹੈਗਾ। ਓਏ ਬੈਠੋ, ਜਾਣਾ ਨਹੀਂ ਕਿਸੇ ਨੇ ਕਿੱਧਰ ਵੀ।
ਆ ਫੜੀ ਕਾਪੀ, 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 ਕਾਪੀ ਫੜੀ। ਆ ਕਾਪੀ ਫੜੀ ਵੀਰੇ, ਆ ਕਾਪੀ ਫੜੀ।
ਗ੍ਰਾਮ ਪੰਚਾਇਤ ਮਹਿਮਾ ਅਤੇ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਅਸੀਂ ਧੰਨਵਾਦ ਕਰ ਰਹੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ। ਤਾਂ ਉਸ ਦੇ ਨਾਲ ਹੀ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਚੇਅਰਮੈਨ ਗੁਰਸੇਵਕ ਸਿੰਘ ਜੀ, ਜਿਨ੍ਹਾਂ ਨੂੰ ਜਦੋਂ ਵੀ ਅਸੀਂ ਯਾਦ ਕਰੀਏ ਤਾਂ ਇਹ ਉਸੇ ਵੇਲੇ ਸਾਡੇ ਕੋਲ ਪਹੁੰਚਦੇ ਨੇ। ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਕੋਈ ਐਸੀ ਗੱਲ ਸਕੂਲ ਦੀ ਮਰਿਆਦਾ ਸਾਨੂੰ ਚੌਥੀ ਪੀੜ੍ਹੀ ਹੋ ਗਈ, ਇਸੇ ਸਕੂਲ 'ਚ ਹੀ ਪੜ੍ਹਦੇ ਪਏ ਜੀ, ਕੋਈ ਤੁਹਾਡੇ ਤੋਂ ਪੜ੍ਹੇ ਨਹੀਂ ਜਾਣਾ।
Thank you ਜੀ ਸਰ।
ਮੈਂ ਤਾਂ ਤੁਹਾਨੂੰ ਗੱਲ, ਇਹ ਤੁਸੀਂ ਐਜੂਕੇਸ਼ਨ ਵਾਸਤੇ ਗੱਲ ਕਰਨ ਆਏ ਹੋ। ਐਜੂਕੇਸ਼ਨ ਪਾਲਿਸੀ 2020 ਤੁਸੀਂ ਅਪਣਾਈ ਹੈ ਪੰਜਾਬ ਸਰਕਾਰ ਨੇ। ਐਜੂਕੇਸ਼ਨ ਪਾਲਿਸੀ 2020 ਪੰਜਾਬ ਨੂੰ ਛੱਡ ਕੇ ਕਿਸੇ ਸਟੇਟ ਨੇ ਨਹੀਂ ਅਪਣਾਈ। ਨਹੀਂ, ਮੈਂ ਐਜੂਕੇਸ਼ਨ ਦੀ ਗੱਲ ਕਰਦਾ, ਤੁਸੀਂ ਗਲੀ ਦੇ ਕਬਜ਼ੇ ਦੀ ਗੱਲ ਕਰਦੇ।
ਗਲੀ ਤੇ ਕਬਜ਼ਾ ਕੀਤਾ ਜੀ, ਮੇਰੀ ਗਲੀ ਰੋਕੀ ਬੈਠਾ ਹਰਨੇਕ ਸਿੰਘ ਹੈਗਾ, ਮੇਰਾ ਭਰਾ ਹੈ। ਗਲੀ ਮੇਰੀ ਰੋਕੀ ਹੈ, ਰਾਹ ਮੇਰਾ ਬੰਦ ਕੀਤਾ ਇਹਨੇ।
ਤੁਸੀਂ ਸੁਣਨਾ ਹੀ ਨਹੀਂ।
ਰਾਹ ਵੀ ਬੰਦ ਕੀਤਾ, ਗਲੀ ਵੀ ਰੋਕੀ। ਜੇ ਨਹੀਂ ਰੋਕੀ, ਦੱਸ ਦੇ, ਜਵਾਬ ਦੇ ਦੇਵੇ।
ਤੁਹਾਡੇ ਕੋਲ ਦੁਕਾਨ ਦਾ ਇੱਕ ਕਬਜ਼ਾ, ਉੱਤੇ ਕੀ ਕਹਿਣਾ ਚਾਹੋਗੇ?
ਐਮਐਲਏ ਸਰਾਰੀ ਮੁਰਦਾਬਾਦ!
ਮੁਰਦਾਬਾਦ, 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 ਮੁਰਦਾਬਾਦ।
ਭਗੌੜਾ ਐਮਐਲਏ ਮੁਰਦਾਬਾਦ! ਮੁਰਦਾਬਾਦ! ਭਗੌੜਾ ਐਮਐਲਏ ਮੁਰਦਾਬਾਦ! ਭਗੌੜਾ ਐਮਐਲਏ ਮੁਰਦਾਬਾਦ! ਭਗੌੜਾ ਐਮਐਲਏ ਮੁਰਦਾਬਾਦ! ਬਸ ਕਰੋ, ਆ ਜਾਓ, ਆ ਜਾਓ। ਸੁਣੀ ਜਾਓ ਹੁਣ ਮੇਰੀ ਵੀ।
ਉਹ ਇੱਧਰ ਆਓ ਭਾਰਤ।
ਮੰਮੀ।
ਹੈਲੋ, ਉਹ ਚਾਚੀ ਨੂੰ ਨਾ ਗੁੱਸਾ ਕਰ, ਚਾਚੀ ਨੂੰ ਨਾ ਗੁੱਸਾ ਕਰ। ਆ ਜਾ ਇੱਧਰ, 2 ਮਿੰਟ, ਜਿਹੜਾ ਮੇਰੀ ਸੁਣ ਸਕਦਾ ਆ ਜਾਓ, ਜਿਹੜਾ ਨਹੀਂ ਸੁਣ ਸਕਦਾ ਉਹਦੀ ਇੱਛਾ ਜੀ। ਆ 2 ਮਿੰਟ, ਜਿਹੜਾ ਮੇਰੀ ਸੁਣ ਸਕਦਾ ਆ ਜਾਓ, ਜਿਹੜਾ ਨਹੀਂ।
ਆ ਲਾਈਵ ਕਰੀ, ਬੰਦ ਨਾ ਕਰੀ। ਓਏ।
ਹੈਲੋ।
ਭਾਰਤੀ ਕਿੱਥੇ ਆ?
ਸਾਰੇ ਬੱਚਿਆਂ ਨੂੰ ਤੇ ਸਾਰੇ ਬੱਚਿਆਂ ਦੇ ਮਾਤਾ ਪਿਤਾ ਨੂੰ ਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਕੋਈ ਵੀ ਪੰਡਾਲ ਛੱਡ ਕੇ ਨਹੀਂ ਜਾਏਗਾ।
ਉਹ ਆਉਂਦਾ ਪਿਆ।
ਸਾਡਾ ਪ੍ਰੋਗਰਾਮ ਹਜੇ ਖਤਮ ਨਹੀਂ ਹੋਇਆ, ਪ੍ਰੋਗਰਾਮ ਹਜੇ ਚੱਲ ਰਿਹਾ ਹੈ। ਸਿਰਫ ਮੰਤਰੀ ਸਾਹਿਬ ਗਏ ਆ, ਆਪਾਂ ਸਾਰੇ ਪਰਿਵਾਰ ਦੇ ਮੈਂਬਰ ਇੱਥੇ ਹੀ ਬੈਠੇ ਆ ਤੇ ਆਪਾਂ ਨੇ ਹਜੇ ਚਾਹ ਪਾਣੀ ਵੀ ਪੀਣਾ ਤੇ ਅਗਲਾ ਪ੍ਰੋਗਰਾਮ ਵੀ ਦੇਖਣਾ। ਕਿਸੇ ਨੇ ਵੀ ਇੱਧਰ ਉੱਧਰ ਨਹੀਂ ਫਿਰਨਾ। ਸਾਰੇ ਮਾਪਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠੋ ਤੇ ਆਪਾਂ ਆਪਣਾ ਅਗਲਾ ਜਿਹੜਾ ਪ੍ਰੋਗਰਾਮ ਹੈਗਾ ਉਹਨੂੰ ਸ਼ੁਰੂ ਕਰੀਏ।
ਅੰਗਰੇਜ਼, ਕੋਈ ਨਹੀਂ ਤੁਹਾਨੂੰ ਕੁਛ ਕਹਿੰਦਾ, ਤੂੰ ਤਾਂ ਆ ਜਾ, ਕੋਈ ਨਹੀਂ ਕੁਛ ਕਹਿੰਦਾ।
ਉਹ ਨਾ ਮੈਂ ਆਉਣਾ, ਬਾਹਰ ਨੂੰ ਗਿਆ ਚਲਾ।
ਯਾਰ, ਇਹਨਾਂ ਦਾ ਸਪੀਕਰ ਜਿਹਾ ਹੀ ਨਹੀਂ ਬੰਦ ਹੁੰਦਾ। ਇੱਧਰ ਅੰਗਰੇਜ਼ ਨੂੰ ਆਵਾਜ਼ ਮਾਰੀ।
ਆ ਤੂੰ ਨਾ ਆਵੀਂ।
ਤੁਹਾਨੂੰ ਇੰਨਾ ਹੀ ਡਰ ਆਈ ਜਾਂਦਾ ਉਹਦੇ ਤੋਂ।
ਬੱਲੇ ਜਵਾਨੋ। ਚਾਚਾ ਕੱਲਾ ਕਰੇ, ਤੂੰ ਹੀ ਪਿਛਾਂ ਖਲੋ ਰਹੇ। ਸਪੀਕਰ ਬੰਦ ਕਰਾਇਆ।
ਕਹ ਉਹਨੂੰ ਕਹੀਂ ਮਾੜਾ ਜਿਹਾ ਉਹਨੂੰ ਕਹ ਉਹਨੂੰ ਸਾਡਾ ਐਵੇਂ ਪਾਰਾ ਨਾ ਚੜਾਵੀਂ ਤੂੰ ਤੇ ਸਪੀਕਰ ਬੰਦ ਕਰ ਦੇ ਘੱਟ।
ਉਹਨਾਂ ਕਹ 2 ਮਿੰਟ ਬੰਦ ਕਰੋ। ਇਹ ਕਹਿੰਦਾ ਪੱਗ ਜੀ ਵਾਲਾ ਬਦਮਾਸ਼ ਬੰਦ ਆ, ਬੰਦ ਕਰ ਇਹਨੂੰ।
ਜਰਮਲ ਮੈਂ ਆਪੇ ਕਰਾਂਗਾ, ਤੁਸੀਂ ਗੱਲ।
ਨਹੀਂ, ਉਹ ਨਹੀਂ।
ਆਜੋ ਆਜੋ।
ਦੇਖੋ ਜੀ, ਇੱਥੇ ਪਿੰਡ ਮਹਿਮੇ ਆਇਆ MLA ਫੌਜਾ ਸਿੰਘ ਸਰਾਰੀ। SHO ਸਾਹਿਬ ਕਹਿੰਦੇ ਵੀ ਆਪਾਂ ਮਾਹੌਲ ਨਹੀਂ ਖਰਾਬ ਕਰਨਾ, ਸਕੂਲੇ ਬੈਠੇ ਆ। ਇਹ ਸਕੂਲ 'ਚ ਸਾਡੀਆਂ ਵੀ ਪੰਜ ਪੀੜ੍ਹੀਆਂ ਪੜ੍ਹਦੀਆਂ ਪਈਆਂ ਨੇ, ਕੋਈ ਮਾਹੌਲ ਨਹੀਂ ਖਰਾਬ ਕਰਨਾ। ਅਸੀਂ ਕਿਹਾ ਅਸੀਂ ਤਾਂ ਗੱਲਬਾਤ ਕਰਨੀ ਏ। ਕਹਿੰਦੇ ਗੱਲਬਾਤ ਸੁਣ ਕੇ ਜਾਵੇਗਾ। ਇੱਥੋਂ ਗੱਲਬਾਤ ਕਿਹਾ ਸੁਣ ਲਾ, ਜਿਹੜੇ ਪਿੰਡ ਦੇ ਉਹਦੇ ਚਿਮਚੇ ਚਾਟੜੇ ਨੇ ਉਹਨਾਂ ਨੇ ਤੇ ਸਕੂਲ ਦੇ ਪ੍ਰਸ਼ਾਸਨ ਨੇ ਰਲ ਕੇ ਉਹਨੂੰ ਇੱਥੋਂ ਭਜਾਇਆ ਏ। ਉੱਥੇ ਗਿਆ ਏ, ਕਹਿੰਦਾ ਬਾਹਰ ਗੱਲ ਕਰਨੇ ਆ। ਉੱਥੇ ਗੱਲ ਕੀਤੀ ਏ, ਕਹਿੰਦਾ ਪਹਿਲਾਂ ਤੁਸੀਂ ਗਲੀ ਦਾ ਕਬਜ਼ਾ ਛੱਡੋ। ਪਤਾ ਨਹੀਂ ਕਿਹੜੀ ਗਲੀ ਦਾ ਕਬਜ਼ਾ ਛਡਾਉਣ ਆਇਆ ਸੀ ਉਹ। ਮੈਂ ਸਿੱਖਿਆ ਨੀਤੀ ਤੇ ਗੱਲ ਕਰਦਾ ਪਿਆ, ਤੂੰ ਕਹਿੰਦਾ ਗਲੀ ਦਾ ਕਬਜ਼ਾ ਛੱਡੋ। ਤੇ ਉੱਥੋਂ ਭਜਾਇਆ ਏ ਸਕੂਲ ਪ੍ਰਸ਼ਾਸਨ ਨੇ, ਸਪੀਕਰ ਨਾ ਆਵੇ ਤੇ ਪਿੰਡ ਦੇ ਚੇਲੇ ਚਾਟੜੀਆਂ ਨੇ ਤੇ ਸਕੂਲ ਪ੍ਰਸ਼ਾਸਨ ਨੇ ਰਲ ਕੇ ਉਹਨੂੰ ਭਜਾਤਾ, ਭੱਜ ਗਿਆ, ਭਗੌੜਾ ਹੋਇਆ। ਕੋਈ ਚੱਕਰ ਨਹੀਂ, ਤੇਰੀ ਇੰਨੀ ਔਕਾਤ ਵੀ ਨਹੀਂ ਹੈਗੀ ਵੀ ਤੂੰ ਕੋਈ ਮਸਲਾ ਹੱਲ ਕਰੇ ਆ। ਤੇਰੀ ਇਹ ਔਕਾਤ ਹੈ ਵੀ ਤੂੰ ਭਗੌੜਾ ਹੈ। ਸਾਰਿਆਂ ਤੋਂ ਪਹਿਲੋਂ ਉਦਘਾਟਨ ਕਰਨ ਆਇਆ ਆ ਕਮਰਿਆਂ ਦਾ। ਇਹ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਰੋਜ਼ਪੁਰ ਦੇ ਵਿਦਿਆਰਥੀਆਂ ਨੂੰ ਮਿਤੀ ਅੱਜ ਨਵਿਆਉਣ ਉਪਰੰਤ। ਇਹ ਅਸੀਂ ਇੱਥੇ ਪੜ੍ਹ ਕੇ ਗਏ ਆ, ਮੇਰੀ ਉਮਰ 52 ਸਾਲ ਹੋ ਗਈ ਏ। ਇਹ ਜਦੋਂ ਅਸੀਂ ਪੜ੍ਹਦੇ ਸਾਂ ਉਦੋਂ ਦੇ ਕਮਰੇ ਨੇ ਇਹ, ਉਦੋਂ ਦੇ ਕਮਰੇ ਨੇ। ਨਾ ਇਹਨਾਂ ਦੀ ਛੱਤ ਬਦਲੀ, ਨਾ ਕੰਧ ਬਦਲੀ, ਨਾ ਬੂਹਾ ਬਾਰੀ ਬਦਲਿਆ। ਬਦਲਿਆ ਕੀ ਏ? ਕਹਿੰਦੇ ਨਵਿਆਇਆ ਏ। ਕੀ ਨਵਿਆਇਆ ਏ? ਇੱਕ ਮਿੰਟ ਆ ਜਾਓ ਜੀ। ਨਵਿਆਇਆ ਇਹ ਆ, ਇਹਨਾਂ ਦੇ ਵਿੱਚ ਉਹ ਟੇਬਲ ਟੈਨਿਸ ਵਾਲਾ ਇੱਕ ਟੇਬਲ ਰੱਖਿਆ ਹੈ। ਇਹ ਨਵਿਆਇਆ ਇਹਨੂੰ, ਇੱਕ ਟੇਬਲ ਟੈਨਿਸ ਵਾਲਾ ਟੇਬਲ ਰੱਖਿਆ ਹੈ ਤੇ ਇਹਨਾਂ ਦਾ ਉਦਘਾਟਨ ਕਰਕੇ ਗਿਆ ਨਵਿਆਉਣ ਦਾ। ਇਹ ਕਮਰੇ 97 98 ਤੋਂ ਪਹਿਲੋਂ ਦੇ ਬਣੇ ਹੋਏ ਨੇ। ਗੱਲ ਸਿੱਖਿਆ ਨੀਤੀ ਦੀ ਕਰਕੇ ਗਿਆ ਏ। ਸਾਰਿਆਂ ਤੋਂ ਪਹਿਲਾਂ ਸਾਡਾ ਇਹ ਸਵਾਲ ਸੀ ਵੀ ਤੁਸੀਂ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਸਾਨੂੰ ਕੁੱਟਿਆ, ਪਰਚੇ ਕੀਤੇ, ਜੇਲ੍ਹਾਂ 'ਚ ਘੱਲਿਆ। ਤੂੰ ਸਾਡੇ ਪਿੰਡ ਆਇਆ, ਬਣਦੀ ਤਾਂ ਉਹੀ ਸੀ ਤੇਰੇ ਨਾਲ ਵੀ ਵਿਹਾਰ, ਪਰ ਅਸੀਂ ਪੰਜਾਬੀ ਆ, ਕਿਸਾਨ ਆ, ਪੇਂਡੂ ਆ, ਅਸੀਂ ਤੇਰੇ ਨਾਲ ਉਹ ਵਿਹਾਰ ਨਹੀਂ ਕਰਨਾ। ਤੂੰ ਆਇਆ, ਜੀ ਆਇਆਂ। ਦੂਜੀ ਗੱਲ, ਜਿਹੜਾ ਪਰਾਲੀ ਜਦੋਂ ਅਸੀਂ ਸਾੜਨੇ ਆ, ਸੈਟੇਲਾਈਟ ਜਿਹੜਾ ਤੁਹਾਡੀ ਫੜ ਲੈਂਦੀ ਏ। ਤੇਰੇ ਹਲਕੇ ਦੇ ਵਿੱਚ 3 ਦਿਨਾਂ ਤੋਂ ਅੱਗ ਲਾ ਕੇ ਕਣਕ ਸੜੀ ਏ, ਜਿਨ੍ਹਾਂ 'ਚ ਵਿਚਾਰਿਆਂ ਦੀ 1.5 ਕਿੱਲਾ, 2 ਕਿੱਲੇ ਜ਼ਮੀਨ ਦੇ ਮਾਲਕ ਨੇ, ਜਿਨ੍ਹਾਂ ਦੀ ਸਾਰੀ ਸਾਰੀ ਕਣਕ ਸੜ ਗਈ ਏ। ਕਹਿੰਦੇ ਜੀ ਅਸੀਂ 17 ਕਿੱਲੇ ਕਣਕ ਸੜਨੋਂ ਬਚਾ ਲਈ ਏ, ਪਰ ਜਿਹੜੀ ਸੈਂਕੜੇ ਕਿੱਲੇ ਸੜ ਗਈ ਉਹਦਾ ਮੁਆਵਜ਼ਾ ਕੀ ਦੇ ਰਿਹਾ ਜੀ? ਇਹ ਸਵਾਲ ਸੀ ਜਿਹੜਾ ਨਹੀਂ ਸੁਣ ਕੇ ਗਿਆ ਕਿ ਸੈਟੇਲਾਈਟ ਤੁਹਾਡੀ ਧੂੰਆਂ ਪਰਾਲੀ ਦਾ ਫੜ ਲੈਂਦੀ ਏ, ਸਾਡੀ ਕਣਕ ਨੂੰ ਅੱਗ ਲੱਗ ਗਈ, ਕਿਸਾਨਾਂ ਦੀ ਸੜ ਗਈ, ਉਹਦਾ ਕੀ ਮੁਆਵਜ਼ਾ ਦੇ ਰਹੇ ਹੋ? ਨਹੀਂ ਸੁਣੀ ਗੱਲ।
ਜਿਵੇਂ ਤੁਸੀਂ ਦਿੱਤਾ ਮੁਰਗੀਆਂ ਦਾ, ਬੱਕਰੀਆਂ ਦਾ, ਆਂਡਿਆਂ ਦਾ ਮੁਆਵਜ਼ਾ, ਕੀ ਉਵੇਂ ਹੀ ਮੁਆਵਜ਼ਾ ਦਿਓਗੇ ਇਹਦਾ ਵੀ ਸਾਨੂੰ, ਕਿ ਜਾਂ ਕੋਈ ਕਿਸੇ ਤਰੀਕੇ ਕੋਈ ਹੈਗਾ ਖਿਆਲ? ਇਹ ਸਾਡਾ ਸਵਾਲ ਸੀ। ਕਹਿੰਦਾ ਜੀ ਸਿੱਖਿਆ ਵਾਲੀ ਗੱਲ ਏ। ਸਿੱਖਿਆ ਨੀਤੀ 2020 ਜਿਹੜੀ ਪੰਜਾਬ ਸਰਕਾਰ ਨੇ ਅਪਣਾਈ ਏ, ਇਹ ਉਹ ਸਿੱਖਿਆ ਨੀਤੀ ਏ ਜਿਹਨੂੰ ਪੰਜਾਬ ਤੋਂ ਬਗੈਰ ਪੂਰੇ ਭਾਰਤ ਦੇ ਵਿੱਚ ਸਾਰੀਆਂ ਸਟੇਟਾਂ ਨੇ ਰੱਦ ਕੀਤਾ ਹੈ ਕਿ ਬੀਜੇਪੀ ਦੀ ਬਣਾਈ ਹੋਈ ਪਾਲਿਸੀ ਏ, ਇਹ ਸਟੇਟਾਂ ਦੀ ਮਾਂ ਬੋਲੀ ਨੂੰ ਰੋਲਦੀ ਏ, ਇਹ ਸਟੇਟਾਂ ਦਾ ਇਤਿਹਾਸ ਰੋਲਦੀ ਏ, ਅਸੀਂ ਇਹ ਪਾਲਿਸੀ ਲਾਗੂ ਨਹੀਂ ਕਰਨੀ। ਇੱਕੋ ਭਗਵੰਤ ਮਾਨ ਬੀਜੇਪੀ ਦਾ ਝੋਲੀ ਚੁੱਕ ਐਸਾ ਏ ਜਿਨਨੇ 2020 ਵਾਲੀ ਪਾਲਿਸੀ ਲਾਗੂ ਕੀਤੀ ਏ। ਕੈਪਟਨ ਦੇ ਸਮੇਂ ਦੇ ਸੀ ਸਕੂਲ, ਜਿਨ੍ਹਾਂ ਨੂੰ ਐਮੀਨੇਸ਼ਨ ਸਕੂਲ ਕਹਿੰਦੇ ਨੇ, ਐਮੀਨੈਂਸ ਸਕੂਲ ਨੇ ਜਿਹੜੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਇੱਕ 100 ਰੁਪਇਆ ਦਿਹਾੜੀ ਦਾ ਮਿਲਦਾ ਸੀ ਰੋਟੀ ਵਾਸਤੇ।
ਐਮੀਨੇਟਸ।
ਇਹ ਸਿੱਖਿਆ ਨੀਤੀ ਲਿਆਂਦੀ ਕਿ ਉਹ ਘਟਾ ਕੇ 40 ਰੁਪਏ ਕਰਤੇ, 100 ਦੀ ਥਾਂ ਤੇ 60 ਰੁਪਏ ਕੱਟ ਲਏ। ਇਹ ਸਿੱਖਿਆ ਨੀਤੀ ਲੈ ਕੇ ਆਏ ਜੇ। ਟੀਚਰਾਂ ਨੂੰ ਬਠਿੰਡੇ ਦੇ ਵਿੱਚ ਕੁੱਟਿਆ। ਕੁੱਟਿਆ ਕਿਉਂ? ਕਿਉਂਕਿ ਉਹ ਕਹਿ ਰਹੇ ਨੇ ਜੇ ਸਾਡਾ ਡੋਪ ਟੈਸਟ ਕਰਾਉਣਾ ਹੈ ਤੇ ਡਾਕਟਰ ਘੱਲੋ, ਸਾਡਾ ਡੋਪ ਟੈਸਟ ਕਰਾ ਲਓ ਇੱਥੇ। ਤੇ ਹਰਜੋਤ ਬੈਂਸ ਮੰਤਰੀ ਉਸ ਈਟੀਟੀ ਅਧਿਆਪਕ ਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਬੈਠਾ, ਉਹਦੀਆਂ ਵੀਡੀਓ ਜਾਰੀ ਹੋਈਆਂ ਨੇ। ਇਹ ਸਿੱਖਿਆ ਨੀਤੀ ਏ ਇਹਨਾਂ ਦੀ, ਆਮ ਆਦਮੀ ਪਾਰਟੀ ਦੀ, ਜਿਹਦਾ ਪ੍ਰਚਾਰ ਕਰਨ ਵਾਸਤੇ ਆਏ ਨੇ। ਜਿਹੜਾ ਇਹ ਕਹਿ ਰਹੇ ਸੀ ਕਿ ਅਸੀਂ ਡਿਫਰੈਂਸ ਪੇ ਕਰਾਂਗੇ ਫਸਲਾਂ ਦਾ, ਐਮਐਸਪੀ ਦਿਆਂਗੇ, ਉਹ ਜਿਹੜੀ 5 ਮਿੰਟਾਂ 'ਚ ਦਿੰਦੀ ਸੀ, ਇਸ ਵਾਰੀ ਸਰੋਂ ਦਾ ਰੇਟ ਹੈ 5950 ਰੁਪਏ ਤੇ ਸਰੋਂ ਵਿਕ ਰਹੀ 5000 ਨੂੰ, ਸਿੱਧਾ 1000 ਰੁਪਇਆ ਕੁਆਂਟਲ ਦਾ ਘਾਟਾ। ਜਿਹੜਾ 15, 1600, 2000 ਬਚਣਾ ਸੀ ਉੱਪਰਲਾ, ਉਹਦੇ ਚੋਂ 1000 ਰੁਪਇਆ ਸਿੱਧਾ ਘਾਟਾ, ਜਿਹੜਾ ਪਿੱਛੇ ਵੀ ਕਦੇ ਇੰਨੇ ਸਸਤੇ ਰੇਟਾਂ ਤੇ ਨਹੀਂ ਲਿਆ ਗਿਆ। ਝੋਨੇ ਦੇ ਵਿੱਚ ਤੁਲਨ ਦੇ ਵਿੱਚ 4-400 ਕੁਆਂਟਲ ਦੀ ਕਾਟ ਲੱਗੀ। ਲੱਗੀ ਕਿ ਨਹੀਂ 4-400 ਕੁਆਂਟਲ? ਪਹਿਲੀ ਵਾਰ ਲੱਗੀ ਕਿ ਅੱਗੇ ਵੀ ਕਦੇ ਲੱਗੀ ਇਹ ਨਹੀਂ? ਕਿਸੇ ਸਰਕਾਰ ਦੇ ਸਮੇਂ ਨਹੀਂ ਲੱਗੀ। ਇਹ ਸੀ ਸਾਡੇ ਸਵਾਲ ਤੇ ਇਸ ਕਮਰਿਆਂ ਦਾ ਰੰਗ ਕਰਕੇ, ਦਾ ਉਦਘਾਟਨ ਕਰਕੇ ਸਾਡੇ ਸਾਰੇ ਸਵਾਲਾਂ ਤੋਂ ਬਚ ਕੇ ਹੱਦ ਦਰਜੇ ਦੀ ਗੰਦੀ ਗੱਲ ਇਹ ਆ ਕਿ ਤੇਰੇ ਨਾਲ ਸਿੱਖਿਆ ਨੀਤੀ ਤੇ ਸਵਾਲ ਕਰ ਰਹੇ ਆ, ਜਿਹਦੀ ਤੈਨੂੰ ਉਮੀਦ ਨਹੀਂ ਸੀ ਵੀ ਕੋਈ ਇੱਥੇ ਮੇਰੇ ਤੇ ਸਿੱਖਿਆ ਨੀਤੀ ਦੇ ਸਵਾਲ ਕਰੇਗਾ। ਜਿਹੜੇ ਇੱਥੇ ਉਹਦੇ ਪਾਲਸ਼ ਕਰ ਰਹੇ ਸੀ ਕਿ ਸਕੂਲ ਐ ਹੋ ਗਏ, ਐ ਹੋ ਗਏ, ਮੈਨੂੰ ਦੱਸਣ ਆਪਦੇ ਉਹਨਾਂ ਦੇ ਜਵਾਕ ਕਿੱਥੇ ਪੜ੍ਹਦੇ ਨੇ? ਜੇ ਸਕੂਲ ਇੰਨੇ ਚੰਗੇ ਕਰਤੇ ਨੇ ਤੇ ਕਰੋ ਬਾਂਹ ਖੜੀ, ਦੱਸੋ ਹਾਂ ਤੁਹਾਡੇ ਚੋਂ ਕਿਹੜਾ ਜਿਹਦਾ ਜਵਾਕ ਇੱਥੇ ਪੜ੍ਹਦੇ ਨੇ? ਤੁਹਾਡੇ ਜਵਾਕ ਆਪਦੇ ਕਿਉਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ ਜੇ ਐਡਾ ਹੀ ਚੰਗੇ ਸਕੂਲ ਬਣਾਤੇ ਨੇ ਤਾਂ? ਫੌਜੇ ਨੂੰ ਪੁੱਛ ਵੀ ਤੇਰੇ ਕਿੰਨੇ ਰਿਸ਼ਤੇਦਾਰਾਂ ਦੇ ਜਵਾਕ ਸਕੂਲਾਂ 'ਚ ਸਰਕਾਰੀ ਪੜ੍ਹਦੇ ਨੇ?
ਉਹ ਮੈਡਮ ਜਿਹੜੀ ਉਹ ਲੱਗੀ ਹੋਈ ਹੈ, ਕਹਿੰਦੀ ਟੀਚਰਾਂ ਦੀ ਭਰਤੀ ਵਾਲਾ ਕੋਈ ਨਹੀਂ ਰਹਿੰਦਾ। ਉਹਨੂੰ ਪੁੱਛੋ ਵੀ ਕਿੰਨੇ ਗੈਸਟ ਟੀਚਰ ਨੇ, ਕਿੰਨੇ ਠੇਕੇ ਤੇ ਨੇ, ਕਿੰਨੇ ਸਰਕਾਰੀ ਟੀਚਰ ਨੇ ਇਸ ਸਕੂਲ ਦੇ ਵਿੱਚ, ਕਿੰਨਾਂ ਨੂੰ ਪੂਰੀ ਤਨਖਾਹ ਮਿਲਦੀ ਏ 20-20 ਹਜ਼ਾਰ ਤੇ। ਇੰਨਾ ਪੜ੍ਹੇ ਲਿਖੇ PhD ਤੱਕ ਕੀਤੇ ਮੁੰਡੇ ਕੁੜੀਆਂ ਵਿਚਾਰੇ ਰੋਲਦੇ ਪਏ ਨੇ 20-20, 22-22 ਹਜ਼ਾਰ ਤੇ। ਇਹ ਆ ਤੁਹਾਡੀ ਸਿੱਖਿਆ ਨੀਤੀ? ਤੇ ਕਹਿੰਦਾ ਜੀ ਪਹਿਲਾਂ ਤੁਸੀਂ ਗਲੀ ਛੱਡੋ। ਆ ਭੜਵਿਆ, ਕਿਹਦੇ ਕੋਲੋਂ ਗਲੀ ਛਡਾਉਣੀ ਓ? ਕਿਹੜੀ ਗਲੀ ਛਡਾਉਣੀ ਓ? ਤੇਰੇ ਨਾਲ ਸਿੱਖਿਆ ਨੀਤੀ ਤੇ ਗੱਲ ਕਰ ਰਹੇ ਆ, ਤੇਰੇ ਨਾਲ ਕਣਕ ਸੜ ਗਈ ਉਹਦੇ ਤੇ ਗੱਲ ਕਰ ਰਹੇ ਆ, ਤੇਰੇ ਤੇ ਮੁਆਵਜ਼ੇ ਦੀ ਗੱਲ ਕਰ ਰਹੇ ਆ, ਤੇਰੇ ਤੇ MSP ਤੇਰੇ ਨਾਲ ਗੱਲ ਕਰ ਰਹੇ ਆ। ਨਸ਼ੇ ਦੀ ਕਹਿੰਦਾ ਜੀ ਨਸ਼ਾ ਬੰਦ ਹੋ ਗਿਆ ਹੈ। ਕਹਿੰਦਾ ਦੱਸੋ, ਜੇ ਆਵਾਜ਼ ਮਾਰੀ ਦੱਸਨੇ ਆ, ਕੋਈ ਨਹੀਂ ਪਰਹੇਜ਼ ਕਰਦੇ ਆ, ਗਾਮੇ ਵਾਲੇ ਵਿਕਦਾ ਪਈ, ਲਿਆ ਫੜਾ। ਤੇਰੇ ਹਲਕੇ ਚ ਆਉਂਦਾ ਨਾ ਗਾਮੇ ਵਾਲਾ, ਵਾਧੂ ਵਿਕਦਾ ਗਾਮੇ ਵਾਲੇ, ਲਿਆ ਫੜਾ। ਲੈ ਗੁਰੂ ਸਾਹਿਬ ਤੈਨੂੰ ਨਾਂ ਲੈ ਕੇ ਦੱਸਿਆ ਸੀ ਬੰਦੇ ਦਾ ਵੀ ਫਲਾਣਾ ਬੰਦਾ ਵੇਚਦਾ ਈ, ਫਲਾਣੀ ਜਗ੍ਹਾ ਤੋਂ ਲਿਆਉਂਦਾ ਈ, ਫਲਾਣੀ ਜਗ੍ਹਾ ਤੇ ਕੋਠੀ ਹੂ, ਇੰਨੇ ਪਰਚੇ ਹੋਈ। ਰਾਣੇ ਸੋਢੀ ਹਰਾਂ ਵੀ ਉਹਦੇ ਕੋਲੋਂ ਵਿਕਾਇਆ ਤੇ ਤੇਰਾ ਵੀ ਉਹਦੇ ਕੋਲੋਂ ਵਿਕਦਾ ਪਿਆ ਹੈ। ਸਿੱਧਾ ਕਿਹਾ ਸੀ, ਇੱਕ ਦਿਨ ਕਿਤੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ, ਇੱਕ ਦਿਨ ਕਿਤੇ ਉਹਦੀ ਪੁੱਛ ਪੜਤਾਲ ਨਹੀਂ ਕੀਤੀ। ਅਸੀਂ ਤਾਂ ਕਹਿਣਾ ਸੀ ਲਿਆ, ਸਾਡੇ ਕੋਲ ਪੈਸੇ ਨਹੀਂ ਹੈਗੇ, ਲਿਆ ਫੜਾ ਲੱਖ ਰੁਪਈਆ, ਤੂੰ ਇੱਥੇ ਚਾਹ ਪੀ ਤੇ ਤੈਨੂੰ ਲੱਖ ਰੁਪਈਆ ਇੱਥੋਂ ਗਾਮੇ ਵਾਲੇ ਅਸੀਂ ਲਿਆ ਦਿੰਨੇ ਆ। ਨਸ਼ਾ ਤੂੰ ਨਸ਼ਾ ਸਾਨੂੰ ਪਤਾ ਨਹੀਂਗਾ। ਤਾਂ ਅਸੀਂ ਤਾਂ ਬਿਨਾਂ ਕਿਸੇ ਗਰੇਜ ਤੋਂ ਦੁਰ ਫਿੱਟੇ ਮੂੰਹ ਇਹੋ ਜਿਹੇ MLA ਦੇ, ਜਿਹਨੂੰ ਲੋਕ ਸਵਾਲ ਕਰ ਰਹੇ ਨੇ। ਵੋਟਾਂ ਲੈ ਕੇ ਗਿਆ ਏ, ਐਸੇ ਸਕੂਲ 'ਚ ਹੀ ਵੋਟਾਂ ਪਈਆਂ ਸੀ। ਉਹ ਜਿਹੜੇ ਅੱਜ ਉਹਦੇ ਪਾਲਸ਼ ਕਰਦੇ ਫਿਰਦੇ ਨੇ, ਉਹਨਾਂ ਨੇ ਸਾਡੀਆਂ ਵੋਟਾਂ ਤੇ ਆਪੇ ਆਪਦੀ ਮਰਜ਼ੀ ਨਾਲ ਇਹਨਾਂ ਦੀ ਮੋਹਰ ਲਾ ਕੇ ਪਾ ਲਈਆਂ ਸੀ ਵੋਟਾਂ। ਇੰਨਾ ਕਹਿੰਦੇ ਸੀ ਸਾਨੂੰ ਮਾਣ ਬੜਾ, ਤੇ ਅੱਜ ਕਹਿੰਦੇ ਸਕੂਲ ਇੱਥੇ ਗੱਲ ਨਹੀਂ ਕਰਨੀ, ਬਾਹਰ ਕਰਾਂਗੇ। ਤੇ ਬਾਹਰ ਜਾ ਕੇ ਕਹਿੰਦਾ ਪਹਿਲੋਂ ਗਲੀ ਛੱਡੋ, ਮੈਂ ਫਿਰ ਗੱਲ ਕਰਾਂਗਾ। ਗੱਲ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਹੈਗੇ। ਤੇ ਪੁੱਤਰਾ, ਇੱਥੋਂ ਭੱਜ ਕੇ ਤਾਂ ਤੂੰ ਕੀ ਕਰ ਲੇਗਾ? ਆਉਣਾ ਤਾਂ ਇੱਥੇ ਪਿੰਡਾਂ 'ਚ ਹੀ ਨਾ। ਰੋਜ਼ ਘੇਰਾਂਗੇ, ਜਿੱਥੇ ਆਵੇਂਗਾ ਘੇਰਾਂਗੇ। ਕੱਲੇ ਤੈਨੂੰ ਨਹੀਂ, ਤੇਰੇ ਬਾਪ ਨੂੰ, ਭਗਵੰਤ ਮਾਨ ਨੂੰ ਵੀ ਘੇਰਾਂਗੇ। ਤੇਰੇ ਜਿਹੜਾ ਉਹ ਹੈਗਾ ਉਹ ਤੁਹਾਡਾ ਸਪੀਕਰ ਜਿਹਾ, ਉਹਨੂੰ ਵੀ ਘੇਰਾਂਗੇ, ਹਰਜੋਤ ਬੈਂਸ ਨੂੰ ਵੀ ਘੇਰਾਂਗੇ, ਸਾਰਿਆਂ ਨੂੰ ਘੇਰਾਂਗੇ, ਸਾਰਿਆਂ ਨੂੰ ਸਵਾਲ ਕਰਾਂਗੇ। ਕੋਈ ਜੇਲ੍ਹ ਨਹੀਂ ਡਰਾ ਸਕਦੀ। ਅਸੀਂ ਉਹ ਆ ਜਿਨ੍ਹਾਂ ਦੇ ਬੰਦ-ਬੰਦ ਵੀ ਕੱਟੇ, ਜਿਨ੍ਹਾਂ ਨੂੰ ਚਰਖੜੀਆਂ ਤੇ ਵੀ ਚੜਾਇਆ, ਜਿਨ੍ਹਾਂ ਨੂੰ ਦੇਗਾਂ 'ਚ ਵੀ ਉਬਾਲਿਆ, ਜਿਨ੍ਹਾਂ ਨੂੰ ਨੀਹਾਂ 'ਚ ਵੀ ਚਿਣਿਆ। ਉਹ ਨਹੀਂ ਸਾਡੀ ਆਵਾਜ਼ ਬੰਦ ਕਰ ਸਕੇ। ਤੂੰ ਕਿਹੜੇ ਖੇਤ ਦੀ ਮੂਲੀ ਏ ਚਾਰ ਗਨਮੈਨ ਲੈ ਕੇ? ਆਹ ਸਵਾਲਾਂ ਤੋਂ ਭੱਜਿਆ ਏ MLA। MLA ਸਰਾਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।